ਕੀ ਹਾਲ ਆ ਦੋਸਤੋ? ਮੈਂ ਇਸ ਬਜ਼ੁਰਗ ਦੀ ਵੀਡੀਓ ਦੇਖ ਰਿਹਾ ਸੀਗਾ, ਹੋ ਸਕਦਾ ਤੁਹਾਡੇ ਤਾਈਂ ਵੀ ਆਈ ਹੋਵੇ। ਮੈਂ ਜਦੋਂ ਇਹ ਵੀਡੀਓ ਦੇਖੀ ਨਾ, ਹੈਰਾਨ ਹੋ ਗਿਆ ਇਸ ਵੀਡੀਓ ਨੂੰ ਦੇਖ ਕੇ ਕਿ ਬਜ਼ੁਰਗ ਨੇ ਨਾ ਇਸ ਨੇ ਬਾਈ ਸਾਲ ਪਾਣੀ ਨਹੀਂ ਪੀਤਾ ਗਾ, ਬਾਈ ਸਾਲ ਪਾਣੀ ਨਹੀਂ ਪੀਤਾ ਤੇ ਪੈਂਤੀ ਚੌਂਤੀ ਸਾਲ ਕਹਿੰਦਾ ਮੈਂ ਰੋਟੀ ਨਹੀਂ ਖਾਧੀ ਗੀ। ਚੌਂਤੀ ਸਾਲ ਕਹਿੰਦਾ ਬਜ਼ੁਰਗ ਕਹਿੰਦਾ ਮੈਂ ਰੋਟੀ ਨਹੀਂ ਖਾਧੀ ਤੇ ਜਿਹੜਾ ਖਾਣਾ ਨਾ ਮੈਂ ਸਬਜ਼ੀ ਤੇ ਦਾਲ ਖਾਨਾ ਸਿਰਫ। ਬਈ ਗੱਲਾਂ ਸੁਣ ਕੇ ਬਾਪੂ ਦੀਆਂ ਹੈਰਾਨਗੀ ਜੀ ਹੁੰਦੀ ਆ ਬਈ ਇਦਾਂ ਕਿਵੇਂ ਮਤਲਬ ਬਾਪੂ ਰਹਿ ਸਕਦਾ ਹਨਾ। ਤੇ ਜੇ ਬਾਪੂ ਦੀ ਜਿਹੜੀ ਉਮਰ ਆ ਤਿਹੱਤਰ ਪਝੱਤਰ ਸਾਲ ਬਾਪੂ ਦੱਸ ਰਿਹਾ। ਬਾਕੀ ਵੀਡੀਓ ਦੇ ਨਾਲ ਜੁੜਿਓ ਦੋਸਤੋ, ਸੁਣਿਓ ਬਜ਼ੁਰਗ ਦੀ ਵੀਡੀਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਹਿੰਦਰ ਸਿੰਘ।
ਤੇ ਪਿੰਡ ਕਿਹੜਾ ਹੈ ਜੀ ਤੁਹਾਡਾ?
ਹਰੀਗੜ੍ਹ ਜੀ।
ਅੱਛਾ, ਤੁਸੀਂ ਮੈਨੂੰ ਹੁਣੇ ਦੱਸ ਰਹੇ ਸੀਗੇ ਵੀ ਤੁਸੀਂ ਕਿੰਨੇ ਟਾਈਮ ਤੋਂ ਪਾਣੀ ਨਹੀਂ ਪੀ ਰਹੇ?
ਬਾਈ ਸਾਲ ਤਿੰਨ ਮਹੀਨੇ।
ਬਾਈ ਸਾਲ ਤਿੰਨ ਮਹੀਨਿਆਂ ਤੋਂ ਤੁਸੀਂ ਹਾਲ ਤੱਕ ਕਦੇ ਵੀ ਪਾਣੀ ਨਹੀਂ ਪੀਤਾ?
ਸਿਰਫ ਤੇਈ ਸਤੰਬਰ
ਹਾਂਜੀ।
ਦੋ ਹਜ਼ਾਰ ਚੌਵੀ ਦੇ ਵਿੱਚ ਪੀਤਾ ਸੀ।
ਹਾਂ, ਫਿਰ ਕੀ ਦਿੱਕਤ ਆਈ?
ਪੰਜ ਮਿੰਟਾਂ ਤੋਂ ਬਾਅਦ
ਠੀਕ ਹੈ ਜੀ।
ਡਾਕਟਰ ਦੇ ਸਾਹਮਣੇ ਸਾਰਾ ਬਾਹਰ ਆ।
ਅੱਛਾ ਜੀ। ਇਹ ਇਹ ਫਿਰ ਤੁਹਾਨੂੰ ਕੋਈ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਨਾ ਗਰਮੀ 'ਚ ਨਾ ਸਰਦੀ 'ਚ ਪਿਛਲੇ ਬਾਈ ਸਾਲ ਤੋਂ ਪਾਣੀ ਨਹੀਂ ਪੀ ਰਹੇ, ਫਿਰ ਕੋਈ ਦਿੱਕਤ ਨਹੀਂ ਆਉਂਦੀ ਤੁਹਾਨੂੰ ਸਰੀਰ 'ਚ, ਤੁਰਨ ਫਿਰਨ 'ਚ?
ਹਲ ਹਲਦੀ ਘੜੀ ਕੋਈ ਦਿੱਕਤ ਨਹੀਂ, ਨਾ ਤੁਰਨ ਫਿਰਨ 'ਚ, ਨਾ ਸਰੀਰਕ ਤੌਰ 'ਤੇ।
ਤੁਸੀਂ ਕਦੇ ਕਿਸੇ ਡਾਕਟਰ ਨੂੰ ਮਿਲੇ, ਹਸਪੀਟਲ 'ਚ ਗਏ, ਇਹਦੇ ਬਾਰੇ ਦੱਸਿਆ?
ਸਰਕੂ ਚੱਲ ਰਿਹਾ ਹੈ ਅੱਸੀ ਤੋਂ।
ਅੱਛਾ ਜੀ।
ਪਟਿਆਲੇ ਤੋਂ ਵੀ ਦਵਾਈ ਖਾਧੀ,
ਅੱਛਾ ਜੀ।
ਰਜਿੰਦਰਾ ਹਸਪੀਟਲ ਦੇ ਵਿੱਚੋਂ,
ਅੱਛਾ ਜੀ।
ਸਦਭਾਵਨਾ ਪ੍ਰਾਈਵੇਟ ਹਸਪਤਾਲ ਉੱਥੋਂ ਵੀ ਵਰਤੀ ਤਿੰਨ ਸਾਲ।
ਠੀਕ ਹੈ ਜੀ।
ਇੱਕ ਹੈਗੀ ਹੈ ਸੰਸਥਾ ਬਣੀ ਹੋਈ ਭਦੌੜ,
ਠੀਕ ਹੈ ਜੀ।
ਉੱਥੋਂ ਵੀ ਵਰਤੀ।
ਠੀਕ ਹੈ ਜੀ।
ਸੰਗਰੂਰ ਤੋਂ ਰਾਹੁਲ ਤੋਂ ਵੀ ਵਰਤੀ, ਸਰਕਾਰੀ ਵੀ ਉਹ ਪ੍ਰਾਈਵੇਟ ਵੀ ਕੰਮ ਕਰਦਾ।
ਠੀਕ ਹੈ ਜੀ। ਨਹੀਂ, ਪਾਣੀ ਬਿਨਾਂ ਤਾਂ ਲੋਕ ਕਹਿ ਦਿੰਦੇ ਆ ਜੀ ਬੰਦਾ ਇੱਕ ਮਿੰਟ ਵੀ ਜਿਉਂਦਾ ਨਹੀਂ ਰਹਿ ਸਕਦਾ। ਤੁਸੀਂ ਕਹਿ ਰਹੇ ਹੋ ਵੀ ਬਾਈ ਸਾਲ ਤੋਂ ਤੁਸੀਂ ਪਾਣੀ ਨਹੀਂ ਪੀਤਾ, ਹੈਰਾਨ ਆ ਗਏ ਇਸ ਗੱਲ ਤੋਂ।
ਇਹ ਖੁਦ ਮੈਂ ਹੈਰਾਨ ਹੈ, ਜਿਹਨੂੰ ਬੱਚੇ ਦੋ ਦਿਨ ਉਲਟੀ ਲੱਗ ਜੇ, ਤੀਸਰੇ ਡੰਗ ਕਹਿੰਦੇ ਨੇ ਪਾਣੀ ਮੁੱਕ ਗਿਆ, ਬੰਦੇ ਨੂੰ ਚੱਕ ਲਓ।
ਬਿਲਕੁਲ ਜੀ।
ਪਰ ਕੁਦਰਤ ਦਾ
ਇਹ ਤਾਂ ਜੀ ਬਹੁਤ ਵੱਡਾ ਕੁਦਰਤ ਦਾ ਕਰਿਸ਼ਮਾ ਹੀ ਕਹਿ ਸਕਦੇ ਹੋ ਵੀ ਤੁਸੀਂ ਬਾਈ ਸਾਲ ਤੋਂ ਕਦੇ ਵੀ ਪਾਣੀ ਨਹੀਂ ਪੀਤਾ।
ਇੱਕ ਇਹੀ ਨਹੀਂ,
ਹੂੰ।
ਚੌਂਤੀ ਸਾਲ ਦੋ ਮਹੀਨਿਆਂ ਤੋਂ
ਅੱਛਾ ਜੀ।
ਰੋਟੀ ਦੀ ਗਰਾਹੀ ਵੀ ਬੰਦ ਹੈ।
ਅੱਛਾ ਜੀ, ਉਹ ਕਿਵੇਂ?
ਰੋਟੀ ਬਿਲਕੁਲ ਬੰਦ ਹੈ, ਪਾਣੀ ਦਾ ਜੇ ਪੀ ਵੀ ਲਿਆ ਸਾਲ ਪਹਿਲਾਂ।
ਅੱਛਾ ਜੀ, ਹੋਰ ਫਿਰ ਖਾਂਦੇ ਕੀ ਹੋ ਤੁਸੀਂ?
ਸਿਰਫ ਸਬਜ਼ੀ ਤੇ ਦਾਲ।
ਅੱਛਾ।
ਸੁਬਾਹ ਤੇ ਸ਼ਾਮ।
ਤੁਹਾਡੀ ਉਮਰ ਕਿੰਨੀ ਹੋ ਗਈ ਜੀ?
ਉਮਰ ਹੋ ਗਈ ਚੁਹੱਤਰ ਸਾਲ।
ਤੇ ਸਰੀਰ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਗੋਡਿਆਂ ਦੀ ਦਿੱਕਤ ਅੱਜ ਕੱਲ੍ਹ ਬਹੁਤ ਆਉਂਦੀ?
ਉਮਰ ਉਮਰ ਦੇ ਲਿਹਾਜ਼ ਨਾਲ ਸਭ ਕੁਝ ਹੋਊ, ਇਸ ਪੱਖੋਂ ਕੁਛ ਵੀ ਨਹੀਂ।
ਅੱਛਾ ਜੀ। ਅੱਛਾ ਜੀ। ਨਾ ਪਿਛ ਤੁਸੀਂ ਪਿਛਲੇ ਚੌਂਤੀ ਸਾਲ ਤੋਂ ਰੋਟੀ ਵੀ ਨਹੀਂ ਖਾਧੀ ਹੈਗੀ?
ਨਹੀਂ ਖਾਧੀ।
ਤੁਸੀਂ ਪਾਣੀ ਦੀ ਥਾਂ ਤੇ ਕੋਈ ਹੋਰ ਡਰਿੰਕ ਵਗੈਰਾ ਜਾਂ ਕੋਈ ਅਹ, ਡਾਕਟਰਾਂ ਨੇ ਕੋਈ?
ਡਰਿੰਕ ਡਰਿੰਕ ਸ਼ਬਦ ਗਲਤ ਹੈ।
ਅ, ਨਹੀਂ, ਡਰਿੰਕ ਦਾ ਮਤਲਬ ਇਹ ਹੈ ਜੀ, ਕੋਈ ਹੋਰ ਤੁਹਾਨੂੰ ਪੀਣ ਵਾਸਤੇ ਕੁਝ ਦਿੱਤਾ ਹੋਵੇ ਡਾਕਟਰਾਂ ਨੇ ਵੀ ਆਹ ਪੀ ਲਿਆ ਕਰੋ ਪਾਣੀ ਦੀ ਥਾਂ ਤੇ।
ਜੋ ਚੀਜ਼ ਉਹਨਾਂ ਨੇ ਦੱਸੀ ਮੇਰੇ ਫਿੱਟ ਨਹੀਂ ਆਈ।
ਅੱਛਾ ਜੀ, ਫਿਰ ਤੁਸੀਂ ਬਿਨਾਂ ਪਾਣੀ ਤੋਂ ਹੀ ਗੁਜ਼ਾਰਾ ਕਰਦੇ ਹੋ?
ਬਿਨਾਂ ਪਾਣੀ ਤੋਂ ਗੁਜ਼ਾਰਾ ਇਹੀ ਹੈ ਵੀ ਲੱਸੀ ਇੱਕ ਵਾਰੀ ਜਾਂ ਦੋ ਵਾਰੀ ਦਿਨ ਦੇ ਵਿੱਚ ਲੈ ਲੈਂਦੀ ਹੈ,
ਠੀਕ ਹੈ ਜੀ।
ਜਾਂ ਚਾਹ ਇੱਕ ਦੋ ਵਾਰੀ ਰੋਜ਼ਮੱਰਾ ਦੇ ਜੀਵਨ 'ਚ।
ਠੀਕ ਹੈ ਜੀ। ਠੀਕ ਹੈ, ਉਹ ਤਾਂ ਰੂਟੀਨ ਦੇ ਵਿੱਚ ਸਾਰੇ ਹੀ ਪੀਂਦੇ ਨੇ ਜਿਹੜੇ, ਪਰ ਪਾਣੀ ਬਿਨਾਂ ਰਹਿਣਾ ਤਾਂ ਬਹੁਤ ਔਖਾ ਹੈ। ਪਾਣੀ ਬਿਨਾਂ ਤਾਂ ਬੰਦਾ ਨੂੰ ਇੱਕ ਘੰਟਾ ਦੋ ਘੰਟੇ ਨਾ ਮਿਲੇ ਗਰਮੀ ਦੇ ਵਿੱਚ, ਬੰਦਾ ਅਹ, ਜਾਣੀ ਕਿ ਉਹਨੂੰ ਕਹਿ ਦਈਏ ਵੀ ਬਹੁਤ ਔਖਾ ਲੱਗਦਾ ਹੈਗਾ। ਪਰ ਤੁਸੀਂ ਤਾਂ ਕਮਾਲ ਕਮਾਲ ਹੀ ਕਹਿ ਸਕਦੇ ਹਾਂ ਵੀ ਬੜੀ ਹੈਰਾਨੀ ਦੀ ਗੱਲ ਹੈ।
ਅੱਜ ਤੋਂ ਦਸ ਦਿਨ ਪਹਿਲੇ ਘਰੋਂ ਚਾਹ ਪੀ ਕੇ ਤੁਰ ਕੇ ਅੱਠ ਵਜੇ
ਅੱਛਾ ਜੀ। ਠੀਕ ਹੈ ਜੀ।
ਮਲੇਰਕੋਟਲੇ ਤੋਂ ਮੁੜਿਆ ਦੂਏ ਦਿਨ।
ਠੀਕ ਹੈ ਜੀ।
ਦੂਏ ਦਿਨ ਦਸ ਵਜੇ ਲੱਸੀ ਪੀਤੀ ਹੈ।
ਠੀਕ ਹੈ ਜੀ। ਮੈਨੂੰ ਤਾਂ ਵੈਸੇ ਮੈਂ ਤਾਂ ਤੁਹਾਨੂੰ ਜਾਣਦਾ ਬਹੁਤ ਚੰਗੀ ਤਰ੍ਹਾਂ, ਤੁਸੀਂ ਝੂਠ ਨਹੀਂ ਬੋਲਦੇ ਹੈਗੇ। ਤੇ ਬਾਕੀ ਦਰਸ਼ਕਾਂ ਨੂੰ ਵੀ ਦੱਸ ਦਿਓ, ਸਾਡਿਆਂ ਨੂੰ ਸਾਰਿਆਂ ਨੂੰ, ਵੀ ਤੁਸੀਂ ਇਹ ਜਿਹੜੀ ਗੱਲ ਦੱਸੀ ਹੈ, ਕੋਈ ਇਹ ਨਹੀਂ ਹੈਗੀ ਵੀਡੀਓ ਬਣਾਉਂਦੇ ਆਪਾਂ ਉਸ ਚ ਦੱਸੀ ਹੈ।
ਵੀਡੀਓ ਬਣਾਉਣ ਤਾਂ ਤੁਹਾਨੂੰ ਪਹਿਲਾਂ ਮਨਾ ਕੀਤਾ ਹੈ।
ਹਾਂ, ਬਿਲਕੁਲ ਸਹੀ ਜਾਣਕਾਰੀ ਦਿੱਤੀ ਹੈਗੀ, ਇਹ ਨਹੀਂ ਹੈਗਾ ਵੀ ਇਹ ਝੂਠ ਬੋਲਦੇ ਨੇ ਕੋਈ। ਤੁਸੀਂ ਜਾ ਕੇ ਜਦੋਂ ਵੀ ਮਰਜ਼ੀ ਇਹਨਾਂ ਨੂੰ ਪੁੱਛ ਸਕਦੇ ਹੋ, ਚੈੱਕ ਕਰ ਸਕਦੇ ਹੋ। ਪਿੰਡ ਹਰੀਗੜ੍ਹ ਹੈ, ਦਿੜਬੇ ਦੇ ਨੇੜੇ ਪੈਂਦਾ ਹੈਗਾ। ਧੰਨਵਾਦ ਜੀ।
ਉਹ।